ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਇੱਕ ਤੋਕੜ ਗੱਭਣ ਤੇ ਇੱਕ ਤਾਜੀ ਵਹਿੜ ਸੂਣ ਵਾਲੀ, ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਮਹਿੰਦਰ ਸਿੰਘ, ਪਿੰਡ ਗੌਂਸਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨਾਲ ਆਪਣੇ ਜਲਾਲ ਦਿਆਲਪੁਰ ਭਾਈ ਕਾ sladpura ਜੀ।
ਠੀਕ ਆ, ਮੋਬਾਈਲ ਨੰਬਰ ਬੋਲਿਓ ਜੀ ਆਪਣਾ।
ਅਠੱਤਰ ਇੱਕ ਸੰਤਾਲੀ ਬਹੱਤਰ ਦੋ ਅਠੱਤਰ ਜੀ।
ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਵਹਿੜ ਦੇਖੀ ਜਾਂਦੇ ਆ, ਥੋੜੀ ਸਾਹੀਵਾਲ ਦੇ ਵਿੱਚ ਪੈਂਦੀ ਆ ਹਨਾ, ਵਿੱਚ ਹੀ ਜਰਸੀ ਦੋ ਭਾਂਤਾ ਮੇਲ ਜਾ।
ਹਾਂਜੀ।
ਕਿਹੜਾ ਸੂਆ ਸੂੰਦੀ ਹੈ?
ਇਹ ਦੂਸਰਾ ਸੂਆ ਹੁੰਦੀ ਹੈ ਜੀ।
ਦੂਸਰਾ ਸੂਆ। ਕਹਿ ਕਿ ਦਿਨ ਦੀ ਕੱਚੀ ਆ?
ਇਹਦੇ ਪਏ ਪੰਜ ਛੇ ਦਿਨ ਜੀ।
ਪੰਜ ਛੇ ਕੁ ਦਿਨ ਸੂਣ ਚ ਬਾਕੀ ਆ। ਤੇ ਪਹਿਲਾਂ ਦਾ ਕੀ ਰਿਕਾਰਡ ਦੱਸਿਆ ਮਾਲਕਾਂ ਨੇ?
ਪਹਿਲਾਂ ਇਹਨੇ ਦਿੱਤਾ ਤੇਰਾਂ ਕਿਲੋ ਜੀ ਪਹਿਲਾਂ ਨੇ, ਪੰਦਰਾਂ ਕਿਲੋ ਖੁੱਲਾ ਪਾ ਦੂਗੀ।
ਐਤਕੀ ਅੰਦਾਜ਼ਾ ਲਾਈਏ। ਠੀਕ ਆ, ਹਫਤਾ ਬਾਕੀ ਪਿਆ ਸੂਣ ਚ।
ਹਾਂਜੀ, ਹਫ਼ਤਾ ਬਾਕੀ ਪਿਆ।
ਰੇਟ ਇਹਦਾ
ਰੇਟ ਬਿਆਲੀ ਹਜ਼ਾਰ ਜੀ।
ਮਾਨਤਾਨ ਹੋ ਜਾਊਗਾ।
ਹਾਂਜੀ, ਮਾਣ ਤਾਣ ਹੋ ਜੂਗਾ। ਛੇ ਦੰਦ ਆ ਜੀ।
ਤੋਰੀ ਖੋਲ, ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ, ਜਿੰਦ ਜਾਨ ਰਾਜੀ ਹੈਗੀ ਖੈਰ, ਤੇ ਕੱਚੀ ਕੱਚੀ ਹੈ ਗੱਲੀ, ਹਫਤੇ 'ਚ ਪਾਣੀ ਤੇ ਲਾ ਲਾ, ਪਾਣੀ ਤੇ ਹੀ ਲੱਗਦੀ ਹੈ। ਤੇ ਬਾਕੀ ਦੇਖੋ ਸੋ ਵੀਰੋ ਤੋਰਾ ਵਗੈਰਾ ਦੇਖ ਸਕਦੇ ਹੋ, ਸਾਫ ਸੁਥਰਾ ਚੰਗੀ ਤੇ ਰਾਜੀ ਰੂਜੀ ਖੈਰ ਬਹੁਤ ਆ, ਕੱਦ ਕਾਠ ਚੰਗਾ ਬਾ ਠੀਕ ਆ, ਲੈ ਬੰਨ ਲਾ ਵੀਰੇ। ਤੇ ਥੱਲੇ ਮਿਲਕ ਵੇਨ ਵਗੈਰਾ ਦੇਖੋ ਸਾਫ ਸੁਥਰੀ, ਤੇ ਬਾਕੀ ਸਫਾਈਆਂ ਦੇ ਵਿੱਚ ਆ ਜਿੰਨੀ ਵੀ ਹੈਗੀ ਹੈਗੀ। ਦੂਜਾ ਸੂਆ ਸੂੰਦੀ ਹੈ, ਇੱਕ ਹਫਤਾ ਬਾਕੀ। ਮਿਲਕ ਵੇਨ ਵਗੈਰਾ ਦੇਖੋ, ਬਿਆਲੀ ਹਜ਼ਾਰ ਰੁਪਇਆ ਕੀਮਤ ਆ, ਬਾਕੀ ਮੌਕੇ ਤੇ ਮਾੜੀ ਮੋਟੀ ਗੁੰਜਾਇਸ਼ ਇਹਦੇ ਵਿੱਚੋਂ ਹੋ ਜਾਣੀ ਆ। ਤੇ ਦੂਜਾ ਸੂਆ ਬੈਠ ਸੂੰਦੀ ਪਈ ਆ, ਥਣ ਲੇਵਾ ਸੋਹਣਾ ਸਾਫ ਸੁਥਰਾ।
ਪੂਰੀ ਸੀਲ ਠੰਡੀ ਐ, ਨੀ ਕੋਈ ਚੱਕਰ, ਦੇਖੋ ਜੇ ਮਰਜ਼ੀ ਹੱਥ ਫੇਰੀ ਜਾਓ।
ਠੀਕ ਆ, ਠੰਡੀ ਆ ਹਨਾ।
ਹਾਂਜੀ
ਤੇ ਅੱਗੇ ਦੋ ਨੰਬਰ ਜਿਹੜੀ ਤੋਕੜ ਗੱਭਣ ਦੱਸਦੇ ਆਪਾਂ, ਇਹ ਕਿਹੜਾ ਸੂਆ ਸੂ ਅੱਗੇ?
ਹਾਂਜੀ। ਇਹ ਤੀਸਰੇ ਨੂੰ ਗੱਭਣ ਆ ਜੀ।
ਹੁਣ ਦੁੱਧ ਕਿੰਨਾ ਦਿੰਦੀ ਆ?
ਦਸ ਕਿਲੋ ਆ ਜੀ ਕੰਡੇ ਵਾਲਾ।
ਪੰਜ ਕਿਲੋ ਟਾਈਮ ਦਾ।
ਹਾਂ, ਉਹ ਹੈਗਾ ਤਾਂ ਵੱਧ ਹੀ, ਆਪਾਂ ਦਸ ਹੀ ਦੱਸਦੇ ਆ।
ਠੀਕ ਹੈ, ਤੇ ਸੂਈ ਤਾਂ ਹੋਊ ਪੰਜ ਚਾਰ ਮਹੀਨੇ ਦੀ।
ਹਾਂ, ਪੰਜ ਚਾਰ ਮਹੀਨੇ ਦੀ ਹੈਗੀ ਜੀ।
ਕੈ ਮਹੀਨੇ ਗੱਭਣ ਕਨਫਰਮ ਆ? ਤਿੰਨ ਆਪਾਂ ਚੈੱਕ ਕਰਵਾ ਕੇ ਲੈ ਕੇ ਜਾਵੇ।
ਤਿੰਨਾਂ ਮਹੀਨੇ ਦੀ ਚੈੱਕ ਪਾ ਦਾ। ਹਾਂਜੀ
ਦਸ ਕਿਲੋ ਦੁੱਧ ਦੋ ਟਾਈਮ ਚਵਾ ਦਾਂਗੇ।
ਹਾਂਜੀ ਹਾਂਜੀ ਹਾਂਜੀ।
ਭਾਅ ਇਹਦਾ ਕੀ ਰਹੂਗਾ?
ਇਹਦਾ ਮੁੱਲ ਫੋਨ ਤੇ ਕਰਾਂਗੇ ਜੀ, ਵੇਚਣ ਵਾਲਾ ਬੰਦਾ ਹੁੰਦੇ ਵਾਲੇ।
ਠੀਕ ਹੈ, ਤੋਰੀ ਬਾਹਰ ਨੂੰ ਇਹਨੂੰ।
ਹਾਂਜੀ
ਸੋ ਵੀਰੋ ਰੇਟ ਫੋਨ ਤੇ ਹੋਊਗਾ, ਹੋਊਗਾ ਚੀਜ਼ ਦੇ ਹਿਸਾਬ ਨਾਲ ਵਾਜਬ ਵੀਰੇ।
ਹਾਂਜੀ, ਪਾ
ਸੋ ਵਾਜਬ ਰੇਟ ਹੋਊਗਾ। ਬਹੁਤ ਵੀਰ ਮੰਗਦੇ ਕਿ ਤੋਕੜ ਗੱਭਣ ਲੈਣੀ ਅਸੀਂ, ਤਿੰਨ ਮਹੀਨੇ ਤੋਕੜ ਗੱਭਣ, ਦਸ ਕਿਲੋ ਦੁੱਧ ਆ।
ਪੂਰੀ ਨਿੱਗਰ ਨਰੋਈ ਵੱਡੀ ਗਾਂ,
ਠੀਕ ਹੈ, ਤੇ ਮੰਨ ਲਓ ਸਾਂਭੀ ਗਈ ਮੂਹਰੇ ਜਾ ਕੇ ਚੰਗੇ ਰੁਪਈਆ ਬੈਠ ਤਿਆਰ ਹੋਊ, ਜਾ ਕੇ ਸੂ ਵੀ ਜਾ ਤੇ ਜਾ ਕੇ ਇਹਨੇ ਗਰਮੀ ਲੰਘੀ ਤੋਂ ਸੂਣਾ ਸਾਰੀ।
ਅੱਸੀ ਹਜ਼ਾਰ ਦੀ ਆ। ਹਾਂ, ਮੈਂ ਚੰਗੀ ਰੋਟੀ ਆਉਂਦੀ ਆ
ਠੀਕ ਹੈ, ਸੋ ਲੇਵਾ ਲੂਵਾ ਦੇਖੋ ਖੈਰ ਸੋਹਣਾ ਸਾਫ ਸੁਥਰਾ, ਮਿਲਕ ਵੇਨ ਵਗੈਰਾ ਸੋਹਣੀ ਚੰਗੀ ਦਿਖਾਈ ਦੀ ਹੈ।
ਪੂਰੀ ਸੀਲ ਠੰਡੀ, ਜਿਵੇਂ ਮਰਜ਼ੀ ਬਹਿ ਜਾਓ, ਕੋਈ ਚੱਕਰ ਨਹੀਂ ਇਹਨੂੰ ਵੀ।
ਥਣ ਥੁਣ ਚਾਰੇ ਓਕੇ ਹੈ।
ਓਕੇ, ਜਮਾ ਓਕੇ ਆ, ਦੇਖੋ।
ਠੀਕ ਹੈ, ਨੰਬਰ ਬੋਲ ਦੀ ਦੁਬਾਰੇ ਆਪਣਾ।
ਅਠੱਤਰ ਇੱਕ ਸੰਤਾਲੀ ਬਹੱਤਰ ਦੋ ਸੌ ਅਠੱਤਰ,
ਪਿੰਡ ਗੌਸਪੁਰਾ।
ਜ਼ਿਲ੍ਹਾ ਬਠਿੰਡਾ।
ਠੀਕ ਹੈ, ਸੋ ਕੋਈ ਵੀ ਨਾਲ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ।
ਹਾਂਜੀ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।